ਲੋਕ ਤੈਨੂੰ ਕੀ ਕਹਿ ਕੇ ਬੁਲਾਉਂਦੇ ਐ? ਕਹਿੰਦਾ, ਮਾਂ, ਮੈਨੂੰ ਲੋਕ ਕੰਮਾ ਕਹਿੰਦੇ ਨੇ, ਕੰਮਾ। ਫਿਰ ਮਾਂ ਪੁੱਛਦੀ ਐ, ਮੈਨੂੰ ਇਉਂ ਦੱਸ, ਆਹ ਛੱਪਰੀ ਤੇਰੀ ਐ, ਤੂੰ ਮਾਲਕ ਕਹਿੰਦਾ? ਕਹਿੰਦਾ, ਹਾਂ ਮਾਂ, ਮੇਰੀ ਛੱਪਰੀ ਐ। ਛੱਪਰੀ ਦੇ ਮਾਲਕਾ ਵੇ, ਅਸੀਂ ਤੇ ਰਾਹੀ ਆਂ, ਅਸੀਂ ਅੱਗੇ ਜਾਣਾ ਹੈ। ਰਾਹੀ ਰਾਤ ਕੱਟਣ ਲਈ ਆਏ, ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ, ਰਾਹੀ ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ।
ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ, ਰਾਹੀ ਸਮਾਂ ਗੁਜ਼ਾਰਨ ਆਏ।
ਓ ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ, ਸਮਾਂ ਗੁਜ਼ਾਰਨ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਛੱਪਰੀ ਦੇ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ। ਛੱਪਰੀ ਦਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ।
ਕਹਿੰਦਾ, ਮਾਂ, ਛੱਪਰੀ ਮੇਰੀ ਨਹੀਂ, ਹੁਣ ਤੇ ਬਾਜਾਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਦੀ ਹੈ। ਜੇ ਮੇਰੇ ਕੋਲ ਕਿਤੇ ਮਹਿਲ ਮਾੜੀਆਂ ਹੁੰਦੀਆਂ, ਵੱਡਾ ਘਰ ਹੁੰਦਾ ਮਾਂ, ਮੈਂ ਤੁਹਾਨੂੰ ਘਰ ਵਿੱਚ ਲੈ ਜਾਣਾ ਸੀ। ਮੈਂ ਗਰੀਬ ਹਾਂ, ਮੇਰੇ ਕੋਲ ਹੈ ਹੀ ਛੱਪਰੀ। ਗੁਰਮੁਖੋ, ਆਪ ਕਹਿੰਦੇ ਛੱਪਰੀ ਚੋਂ ਬਾਹਰ, ਛੱਪਰੀ ਦੇ ਵਿੱਚ ਗੁਰਮੁਖੋ ਘਾਹ ਫੂਸ ਵਿਛਿਆ ਸੀ। ਮਾਂ ਗੁਜਰੀ ਜੀ, ਦੋਨੋਂ ਛੋਟੇ ਸਾਹਿਬਜ਼ਾਦੇ ਛੱਪਰੀ ਵਿੱਚ ਗੁਰਮੁਖੋ ਸੱਤ ਪੋਹ ਦੀ ਰਾਤ ਹੈ ਜਿਹੜੀ, ਉਹ ਗੁਜ਼ਾਰਨ ਲਈ ਠਹਿਰ ਗਏ।